ਫਿਰਨੀਆਂ 'ਚ ਤੇ ਪਿੰਡਾਂ ਦੇ ਟਿਊਬਵੈੱਲਾਂ ਤੇ ਦਰਖਤ ਜ਼ਰੂਰ ਲਵਾਉਣੇ ਆ। ਦਰਖਤ ਜਿਹੜੇ ਨੇ ਉਹਦੇ ਬਿਨਾਂ ਆਪਾਂ ਆਕਸੀਜਨ ਜਿਹੜੀ ਹੈ ਸਾਹ ਤਾਂ ਲੈਣਾ ਹੀ ਹੈ। ਆਪਾਂ ਤਾਂ ਹੁਣ ਐਂ ਕਰਨ ਲੱਗ ਗਏ ਵੀ ਸਾਹ ਦਾ ਕੀ ਹੈ, ਤਾਂ ਬਾਅਦ 'ਚ ਆਵੇ ਨਾ ਆਵੇ, ਕਿਰਾਂ ਚੱਕੀਏ ਕੰਮ ਨੂੰ ਕਿਰਾਂ। ਸੋ ਇਹ ਕੰਮ ਨਹੀਂ, ਦਰਖਤ ਲਾਉਣੇ ਆ ਪਿੰਡਾਂ ਜਾਂਦੇ ਰਾਹਾਂ ਦੇ ਜਾਂ ਟਿਊਬਵੈੱਲਾਂ ਤੇ। ਔਰ ਸਭ ਤੋਂ ਵੱਡੀ ਗੱਲ ਹੈ, ਪਿੰਡ ਸਾਰਿਆਂ ਨੂੰ ਪਤਾ ਹੁੰਦਾ ਕਿ ਆਪਾਂ ਤਾਂ ਪਿੰਡਾਂ ਵਾਲਿਆਂ ਨਾਲ ਤਾਂ ਪਿੰਡ ਹੈ। ਅਸੀਂ ਮਨਰੇਗਾ ਸਕੀਮ ਦੇ ਅਧੀਨ ਜ਼ਿਲ੍ਹਾ ਸੰਗਰੂਰ 'ਚ 162 ਲੱਖ ਰੁਪਏ ਨਾਲ, 1 ਕਰੋੜ 62 ਲੱਖ ਨਾਲ 3,20,317 ਬੂਟੇ ਲਵਾਏ ਨੇ। ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਹੈਗਾ ਵੀ ਬੂਟੇ ਲਾਤੇ ਬਾਅਦ 'ਚ ਅਵਾਰਾ ਪਸ਼ੂ ਉਹਨੂੰ ਮੁੱਛ ਗਏ ਜਾਂ ਉਹਨਾਂ ਨੂੰ ਚਰ ਗਏ। ਹੁਣ ਤਾਂ 5-5 ਫੁੱਟ ਦੇ, 6-6 ਫੁੱਟ ਦੇ ਹੀ ਆ ਜਾਂਦੇ ਆ ਬਣੇ ਬਣਾਏ, ਬਸ ਚੱਲਣਾ ਹੀ ਹੁੰਦਾ ਉਹਨਾਂ ਨੇ ਬਸ। ਇਹ ਕੋਸ਼ਿਸ਼ਾਂ ਜ਼ਰੂਰ ਕਰਿਓ। ਨੌਜਵਾਨ ਮੁੰਡੇ ਬਹੁਤ ਸਾਰੇ ਚੁਣੇ ਗਏ ਨੇ, ਸਰਬਸੰਮਤੀ ਨਾਲ ਬਹੁਤ ਚੁਣੇ ਗਏ ਨੇ। ਇਹ ਤੁਹਾਡਾ ਫਰਜ਼ ਬਣਦਾ, ਯਾਦ ਰੱਖਣਗੇ ਲੋਕ ਤੁਹਾਨੂੰ ਵੀ ਹਾਂ ਯਾਰ ਕੋਈ ਪੰਚਾਇਤ ਆਈ ਸੀ, ਪਿੰਡ ਦਾ ਸੁਧਾਰ ਕਰਤਾ। ਦੇਖੋ, ਇੱਕ ਪੰਚਾਇਤ ਇੱਕ ਪਿੰਡ ਦੀ ਕਾਇਆ ਪਲਟ ਸਕਦੀ ਹੈ, ਇੱਕ ਡੀਸੀ ਇੱਕ ਜ਼ਿਲ੍ਹੇ ਦੀ ਕਾਇਆ ਪਲਟ ਸਕਦਾ ਹੈ, ਇੱਕ ਐਮਐਲਏ ਇੱਕ ਹਲਕੇ ਦਾ ਕਾਇਆ ਪਲਟ ਕਰ ਸਕਦਾ ਹੈ, ਇੱਕ ਐਮਪੀ 9 ਹਲਕਿਆਂ ਦੀ ਕਾਇਆ ਪਲਟ ਕਰ ਸਕਦਾ ਹੈ, ਇੱਕ ਮੁੱਖ ਮੰਤਰੀ ਪੂਰੇ ਸਟੇਟ ਦੀ ਕਾਇਆ ਪਲਟ ਕਰ ਸਕਦਾ ਹੈ। ਸੋ ਇਹ ਚੇਨ ਬਣਦੀ ਹੈ। ਪਹਿਲੀ ਵਾਰ ਆਪਣੇ ਕੋਲੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਤਾਂ ਊਂ ਹੀ ਸਮਝਦੇ ਸੀ ਵੀ ਪਛੜੇ ਹੋਏ ਨੇ, ਬੈਕਵਰਡ ਨੇ। ਹੁਣ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਤਾਂ ਸਭ ਤੋਂ ਤੇਜ਼ ਤਾਂ ਇਹੀ ਨੇ। ਉਹ ਅਲੱਗ ਗੱਲ ਹੈ ਵੀ ਆਪਾਂ ਦੱਬੀ ਬੈਠੇ ਸੀ ਆਪਣੇ ਆਪ ਨੂੰ, ਆਪਣੇ ਜਜ਼ਬਾਤਾਂ ਨੂੰ। ਆਪਾਂ ਨੂੰ ਕੁਝ ਮਿਲਿਆ ਨਹੀਂ, ਮੌਕਾ ਨਹੀਂ ਮਿਲਿਆ। ਜਦੋਂ ਮਿਲਿਆ ਆਪਾਂ ਨੇ ਫਿਰ ਉਹ ਮੌਕਾ ਛੱਡਿਆ ਨਹੀਂ। ਸੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀਗਾ ਵੀ ਤੁਹਾਨੂੰ ਦੇਖਣ ਆਇਆ ਕਰਨਗੇ ਲੋਕ ਵੀ ਆਹ ਨੇ ਉਹ ਜਿਨ੍ਹਾਂ ਨੇ ਮਾਂਜੇ ਨੇ ਸਾਰੇ, ਤੇ ਫਿਰ ਦੇਖਣ ਆਉਂਦੇ ਹੋ ਨਾ ਲੋਕ ਵੀ ਆਹ ਨੇ ਓਏ ਸੰਗਰੂਰ ਵਾਲੇ। ਸੋ ਇਸ ਕਰਕੇ ਪਹਿਲਾਂ ਕੌਣ ਜਾਣਦਾ ਸੀ? ਇੱਕ ਮੈਂ ਤੁਹਾਨੂੰ ਉਦਾਹਰਨ ਦਿੰਨਾ। ਦੇਖੋ, ਸਾਲ 'ਚ ਦੋ ਵਾਰੀ ਕਾਨੂੰਨ ਮੁਤਾਬਕ ਗ੍ਰਾਮ ਸਭਾ ਹੋਣੀ ਜ਼ਰੂਰੀ ਹੈ। ਹੁੰਦੀਆਂ ਤਾਂ ਹੈਗੀਆਂ ਪਰ ਕਾਗਜ਼ਾਂ 'ਚ ਹੀ। ਤੁਸੀਂ ਗ੍ਰਾਮ ਸਭਾ ਜ਼ਰੂਰ ਕਰੋ। ਗ੍ਰਾਮ ਸਭਾ ਦਾ ਮਤਲਬ ਹੈ ਜਿਹੜਾ ਵੀ ਉਸ ਪਿੰਡ ਦਾ ਵੋਟਰ ਹੈ, 2 ਦਿਨ ਪਹਿਲਾਂ ਡੀਸੀ ਵੱਲੋਂ ਨੋਟਿਸ ਜਾਰੀ ਹੋਊਗਾ ਵੀ ਅੱਜ 19 ਹੈ ਜੀ, 21 ਤਰੀਕ ਨੂੰ ਭਾਈ ਗ੍ਰਾਮ ਸਭਾ ਹੋਊਗੀ ਫਲਾਨੇ ਬੋਹੜ ਥੱਲੇ। ਉੱਥੇ ਜਾਓਗੇ, ਉੱਥੇ ਤੁਸੀਂ ਆਪਣੇ ਫੈਸਲੇ ਸੁਣਾ ਦਿਓ ਲੋਕਾਂ ਨੂੰ ਵੀ ਆਹ ਕਰਨੇ ਚਾਹੁੰਦੇ ਆ, ਇੰਨੇ ਪੈਸੇ ਆਏ ਨੇ, ਇੰਨੇ ਖਰਚੇ ਗਏ, ਕਿਵੇਂ ਕਰਨਾ ਦੱਸੋ। ਪਿੰਡ ਦੇ ਲੋਕ ਜੋ ਗ੍ਰਾਮ ਸਭਾ ਦਾ ਫੈਸਲਾ ਹੋ ਗਿਆ, ਫਿਰ ਤੁਹਾਡੇ ਤੇ ਕੋਈ ਸ਼ੱਕ ਨਹੀਂ ਕਰੂਗਾ। ਨਹੀਂ ਤਾਂ ਇਹ ਕੰਮ ਬਹੁਤ